A B P Sanjha, ਤੁਹਾਨੂੰ ਰੱਖੇ ਅੱਗੇ।
16 ਜਨਵਰੀ ਨੂੰ ਡੇਰਾ ਸੱਚਾ ਸੌਦਾ ਦੇ ਮੁਖੀ ਸੰਤ ਰਾਮ ਰਹੀਮ ਦੀ ਫਿਲਮ ਮੈਸੇਂਜਰ ਆਫ ਗੌਡ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਵਿਰੋਧ ਦੀਆਂ ਸੁਰਾਂ ਬੁਲੰਦ ਹੋ ਗਈਆਂ ਨੇ। ਖਾਸ ਕਰ ਸਿੱਖ ਸੰਗਤ ਵਿੱਚ ਰਾਮ ਰਹੀਮ ਦੀ ਫਿਲਮ ਨੂੰ ਲੈ ਕੇ ਗੁੱਸਾ ਦੇਖਿਆ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਨੇ ਸਿੱਧੇ ਤੌਰ ਤੇ ਫਿਲਮ ਨੂੰ Punjab 'ਚ ਰਿਲੀਜ਼ ਨਾ ਕਰਨ ਦੇਣ ਦਾ ਝੰਡਾ ਚੁੱਕ ਲਿਆ ਹੈ। All India Sikh Student Federation ਅਤੇ ਯੂਨਾਈਟਿਡ ਅਕਾਲੀ ਦਲ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਇਸ ਫਿਲਮ ਦੇ ਰਿਲੀਜ਼ ਹੋਣ ਨਾਲ Punjab ਦਾ ਮਾਹੌਲ ਖਰਾਬ ਹੋ ਸਕਦਾ ਹੈ। ਉਹਨਾਂ Punjab ਦੇ ਥੀਏਟਰ ਮਾਲਕਾਂ ਨੂੰ ਫਿਲਮ ਰਿਲੀਜ਼ ਕਰਨ ਤੇ ਨਤੀਜਿਆਂ ਲਈ ਵੀ ਤਿਆਰ ਰਹਿਣ ਲਈ ਕਿਹਾ।
छत्रपति और उनके ड्राइवर रणजीत सिंह, हरमिंदर सिंह डबवाली, बलकार सिंह और करमजीत सिंह सुनाम के कत्ल के मामले भी उन पर दर्ज हैं। तो हम चाहते हैं ऐसी आपराधिक वृत्ति वाले मनुखों को ऐसा अधिकार नहीं होना चाहिए। आ, आ, सभी सिनेमा घरों के मालिकों को ये कहना चाहते हैं कि सोलह जनवरी को जब वो फिल्म लगाएंगे तो हम तकड़ा विरोध करेंगे।
ਅੱਜ ਤੱਕ ਦੁਨੀਆ ਦੇ ਵਿੱਚ ਮੇਰਾ ਖਿਆਲ ਇਹ ਪਹਿਲਾ ਹੀ ਐਸਾ ਸ਼ਖਸ ਹੈ ਕਿ ਜਿਹੜਾ ਇੱਕ ਡੇਰੇ 'ਚ ਵੀ ਬੈਠਾ ਹੈ ਅਤੇ ਨਾਲ ਦੀ ਨਾਲ ਉਹ ਇੱਕ ਮਤਲਬ ਕਿ ਕਲਾਕਾਰਾਂ ਵਾਲੀ ਗੱਲ ਜਿਹੜੀ ਸੀ, ਜਿਹੜੀ ਫਿਲਮਾਂ ਵਿੱਚ ਜਾਂ ਹੋਰ ਚੱਲਦੀ ਹੈ, ਉਹ ਇਹ ਕਰ ਰਿਹਾ। ਹਿੰਦੂ ਪੀਰ ਪੈਗੰਬਰ ਅਵਤਾਰ ਦੀ, ਕਿਸੇ ਮੁਸਲਮਾਨ ਵੀਰਾਂ ਦੇ ਪੈਗੰਬਰ ਦੀ ਜਾਂ ਕਿਸੇ ਹੋਰ ਈਸਾ ਸਾਹਿਬ ਜਾਂ ਹੋਰ ਵੀ ਜਿੰਨੇ ਵੀ ਹੈਗੇ ਨੇ, ਸੋ ਉਹਨਾਂ ਦੀਆਂ ਕੱਲ੍ਹ ਨੂੰ ਇਹ ਕੋਈ ਇਹੋ ਜਿਹੀਆਂ ਰੀਸਾਂ ਕਰਨ ਦੀ ਕੋਸ਼ਿਸ਼ ਕਰ ਸਕਦਾ, ਇੱਦਾਂ ਦੀਆਂ ਕੋਈ ਇਹ ਗਤੀਵਿਧੀਆਂ ਕਰ ਸਕਦਾ। ਚੰਗੀ ਗੱਲ ਹੈ ਕਿ ਇਸ ਬੰਦੇ ਦੀ ਜਿਹੜੀ ਫਿਲਮ ਹੈ ਉਹਦੇ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ।
ਉਧਰ Punjab ਦੇ ਮੁੱਖ ਮੰਤਰੀ ਨੂੰ ਜਦੋਂ ਫਿਲਮ ਦੇ ਰਿਲੀਜ਼ ਹੋਣ ਦੇਣ ਬਾਰੇ ਅਤੇ ਸਿੱਖ ਜਥੇਬੰਦੀਆਂ ਦੇ ਵਿਰੋਧ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਮੁਲਕ ਦੇ ਸੈਂਸਰ ਬੋਰਡ ਤੇ ਸਾਰੀ ਗੱਲ ਪਾ ਦਿੱਤੀ ਹੈ।
ਗੱਲ ਇਹ ਹੈ, ਇਹ ਕੋਈ ਵੀ ਫਿਲਮ ਹੋਵੇ, ਇਹਦੇ ਤੇ ਇੱਕ ਸੈਂਸਰ ਬੋਰਡ ਬਣਿਆ ਸਾਰੇ ਹਿੰਦੁਸਤਾਨ ਦਾ। ਉਹਨੇ ਵੇਖਣਾ ਹੁੰਦਾ ਕਿ ਇਹਦੇ 'ਚ ਕੀ ਹੈ, ਕੋਈ BAN ਕਰਨ ਵਾਲੀ ਗੱਲ ਹੈ ਜਾਂ ਕੀ ਗੱਲ ਹੈ। ਪਹਿਲਾਂ ਤਾਂ ਉਹੀ ਵੇਖਣਗੇ ਨਾ।
A B P Sanjha, ਤੁਹਾਨੂੰ ਰੱਖੇ ਅੱਗੇ।